ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਿੱਤੂਗਾ ਵੀ ਜਿੱਤੂਗਾ,
ਹਾਥੀ ਵਾਲਾ ਜਿੱਤੂਗਾ।
ਜਿੱਤੂਗਾ ਵੀ ਜਿੱਤੂਗਾ,
ਹਾਥੀ ਵਾਲਾ ਜਿੱਤੂਗਾ।
ਆ ਗਿਆ ਵੀ ਆ ਗਿਆ,
ਹਾਥੀ ਵਾਲਾ ਆ ਗਿਆ।
ਹਾਥੀ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਹਾਥੀ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
देश की पीएम कैसी हो?
मायावती जैसी हो।
देश की पीएम कैसी हो?
मायावती जैसी हो।
बहन जी संघर्ष करो,
हम तुम्हारे साथ हैं।
बहन जी संघर्ष करो,
हम तुम्हारे साथ हैं।
ਜਗਜੀਤ ਛੜਬੜ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਗਜੀਤ ਛੜਬੜ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ D D S News channel ਤੇ ਮੈਂ ਹਾਂ ਤੁਹਾਡਾ ਰਣਧੀਰ ਸਿੰਘ ਨਾਭਾ। ਅੱਜ ਅਸੀਂ ਬੈਠੇ ਹਾਂ ਮੁੱਖ ਦਫ਼ਤਰ ਬਹੁਜਨ ਸਮਾਜ ਪਾਰਟੀ ਯਾਨੀ ਕਿ ਬੀਐਸਪੀ। ਪਿੱਛੇ ਤੁਸੀਂ ਹਾ- ਹਾਥੀ ਦੀਆਂ ਤਸਵੀਰਾਂ ਦੇਖ ਰਹੇ ਹੋ, ਕਿਉਂਕਿ ਲੋਕ ਸਭਾ ਉਮੀਦਵਾਰ ਅ, ਜਗਜੀਤ ਸਿੰਘ ਛੜਬੜ ਜੀ ਖੜੇ ਨੇ ਸਾਡੇ ਨਾਲ। ਅ, ਪੰਜਾਬ ਦੇ ਜਨਰਲ ਸੈਕਟਰੀ ਜੋਗਾ ਸਿੰਘ ਪਲੌਂਦੀਆਂ, ਅ, ਪਟਿਆਲਾ ਦਿਹਾਤੀ ਦੇ ਇੰਚਾਰਜ ਮੱਘਰ ਸਿੰਘ ਕੰਸੂਆ ਤੇ ਬਹੁਜਨ ਸਮਾਜ ਪਾਰਟੀ ਤੋਂ ਸੁਰਜੀਤ ਸਿੰਘ ਗੁਰਾਇਆ, ਉਪ ਪ੍ਰਧਾਨ ਜ਼ਿਲ੍ਹਾ ਪਟਿਆਲਾ ਮੌਜੂਦ ਨੇ। ਤੁਹਾਨੂੰ ਗੱਲਬਾਤ ਕਰਾਵਾਂਗੇ ਵੀ ਕਿੱਦਾਂ ਦੀ ਤਿਆਰੀ ਹੈ ਚੋਣਾਂ ਦੀ ਤੇ ਕਿੰਨਾ ਕੁ ਰਿਸਪੌਂਸ ਮਿਲ ਰਿਹਾ, ਕਿੰਨੇ ਕੁ ਬੰਦੇ ਹੋ ਰਹੇ ਨੇ। ਜਿਵੇਂ ਮੈਨੂੰ ਪਤਾ ਲੱਗਿਆ ਵੀ ਸਨੌਰ ਕੰਨੀ ਕਹਿੰਦੇ ਹਾਥੀ ਹਾਥੀ ਹੋਈ ਪਈ ਹੈ ਜੀ। ਆਜੋ ਸਨੌਰ ਕੰਨੀ। ਨਮਸਕਾਰ ਜੀ।
ਨਮਸਕਾਰ ਜੀ।
ਨਮਸਕਾਰ ਹਾਂ ਪ੍ਰਧਾਨ ਜੀ, ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ।
ਕਿਵੇਂ ਲੱਗਦਾ ਹੈ, ਜਿਵੇਂ ਇੱਕ ਪਾਸੇ ਵੱਡੇ ਘਰਾਣੇ ਤੇ ਦੂਜੇ ਪਾਸੇ ਆਪਾਂ, ਇੱਕ ਪਾਸੇ ਅਹ, ਸ਼੍ਰੋਮਣੀ ਅਕਾਲੀ ਦਲ, ਦੂਜੇ ਪਾਸੇ ਹਾਥੀ, ਇੱਕ ਪਾਸੇ ਝਾੜੂ, ਦੂਜੇ ਪਾਸੇ ਹਾਥੀ, ਤੀਜੇ ਪਾਸੇ ਬੀਜੇਪੀ, ਫੇਰ ਹਾਥੀ, ਕਿਹਦੇ ਨਾਲ ਮੁਕਾਬਲਾ ਆਪਾਂ ਫਾਈਟ ਕਰ ਸਕਦੇ?
ਬਹੁਜਨ ਸਮਾਜ ਪਾਰਟੀ ਲੋਕ ਸਭਾ ਹਲਕਾ ਪਟਿਆਲੇ ਤੋਂ ਮਾਨਯੋਗ ਜਗਜੀਤ ਸਿੰਘ ਛੜਬੜ ਜੀ ਨੂੰ
ਹਾਂਜੀ।
ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਉਮੀਦਵਾਰ ਐਲਾਨਿਆ। ਅੱਜ ਪਟਿਆਲਾ ਲੋਕ ਸਭਾ ਦੇ ਵਿੱਚ ਦਾ ਕੀ, ਪੂਰੇ ਪੰਜਾਬ ਵਿੱਚ ਹੀ ਬਹੁਜਨ ਸਮਾਜ ਪਾਰਟੀ ਨੇ ਤੇਰਾਂ ਦੇ ਤੇਰਾਂ ਸੀਟਾਂ ਦੇ ਕੈਂਡੀਡੇਟ ਉਤਾਰੇ ਆ।
ਠੀਕ ਹੈ ਜੀ।
ਔਰ ਬਹੁਜਨ ਸਮਾਜ ਪਾਰਟੀ ਅੱਜ ਨੋਟਾਂ ਵਾਲਿਆਂ ਦਾ ਔਰ ਰਜਵਾੜਿਆਂ ਦਾ, ਮਹਿਲਾਂ ਵਾਲਿਆਂ ਦਾ ਮੁਕਾਬਲਾ ਕਰ ਰਹੀ ਹੈ।
ਠੀਕ ਹੈ ਜੀ।
ਔਰ ਮੈਨੂੰ ਇਹ ਲੱਗ ਰਿਹਾ ਕਿ ਵੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹਰ ਪਾਸੇ ਰਿਸਪੌਂਸ ਮਿਲ ਰਿਹਾ ਹੈ। ਜਿਹੜੇ ਪਾਸੇ ਨੂੰ ਨਿਕਲਦੇ ਆ, ਉਸੇ ਪਾਸੇ ਹਾਥੀ, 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 ਐਤਕੀ ਦਾ ਹਾਥੀ, ਕਿਉਂਕਿ ਕੁਝ ਦੂਜੀਆਂ ਪਾਰਟੀਆਂ ਦੇ ਲੀਡਰ ਵੀ ਇਹ ਗੱਲ ਚਾਹ ਰਹੇ ਆ ਕਿ ਵੀ ਨਾ ਕਾਂਗਰਸ ਨੇ ਕੁਝ ਕੀਤਾ, ਨਾ ਅਕਾਲੀਆਂ ਨੇ ਕੁਝ ਕੀਤਾ। ਅਰਜੀ ਤੇ ਆਸ ਰੱਖੀ ਸੀ ਕਿ ਬਦਲਾਅ ਆਵੇਗਾ। ਉਹ ਝਾੜੂ ਵਾਲਿਆਂ ਤੇ, ਭਗਵੰਤ ਮਾਨ ਦੇ ਝਾੜੂ ਤੇ, ਕੇਜਰੀਵਾਲ ਦੇ ਝਾੜੂ ਤੇ ਬੜਾ ਲੋਕਾਂ ਨੂੰ ਮਾਣ ਸੀ ਕਿ ਵੀ ਬਹੁਤ ਵਧੀਆ ਸੁਧਾਰ ਹੋਏਗਾ ਪੰਜਾਬ ਦਾ, ਪਰ ਉਹ ਅੱਜ ਉੱਥੋਂ ਵੀ ਉਹਨਾਂ ਦਾ ਮਨ ਟੁੱਟ ਗਿਆ।
ਦੇਖੋ ਜੀ,
ਪਰ ਹੁਣ ਉਹਨਾਂ ਨੂੰ ਇੱਕੋ ਆ ਕਿ ਵੀ ਜੇ ਹਾਥੀ ਦੀ ਸਵਾਰੀ ਕਰਾਂ ਸਕਦੇ ਆ। ਸੋ ਅੱਜ ਬਹੁਤ ਵਧੀਆ ਰਿਸਪੌਂਸ ਸਾਨੂੰ ਮਿਲ ਰਿਹਾ। ਬੇਸ਼ੱਕ ਆ ਸਾਡੇ ਕੈਂਡੀਡੇਟ ਗਰੀਬ ਜ਼ਰੂਰ ਹੈ, ਪਰ ਉਹਨਾਂ ਕੋਲ ਵੋਟ ਜ਼ਿਆਦੇ ਹੈ। ਨੋਟ ਹੋਣ ਕਰਕੇ ਵੀ ਅੱਜ ਜਿੱਤਣ ਜਿੱਤਦਾ ਤਾਂ ਵੋਟਾਂ ਵਾਲਾ ਹੈ, ਨੋਟਾਂ ਵਾਲੇ ਨਹੀਂ ਜਿੱਤ ਰਹੇ। ਇਸ ਕਰਕੇ ਜਿੰਨੇ ਵੀ ਵਰਕਰ ਅੱਜ ਪਾਰਟੀ ਦੇ ਵਿੱਚ ਮੂਵਮੈਂਟ ਨਾਲ ਜੁੜੇ ਹੋਏ ਆ, ਸਾਰੇ ਆਪਣੇ ਬਲਬੂਤੇ ਤੇ ਆਪਣੇ ਕੈਂਡੀਡੇਟ ਨੂੰ ਜਿਤਾਉਣ ਲਈ, ਆਪਣੀ ਪਾਰਟੀ ਨੂੰ ਜਿਤਾਉਣ ਲਈ ਔਰ ਭੈਣ ਕੁਮਾਰੀ ਮਾਇਆਵਤੀ ਨੂੰ ਦੇਸ਼ ਦਾ ਪੀਐਮ ਦੇਖਣ ਵਾਸਤੇ ਉਹ ਸੰਘਰਸ਼ ਕਰ ਰਹੇ ਆ, ਵੱਡੇ ਪੈਮਾਨੇ ਤੇ ਅੱਗੇ ਜਾ ਰਹੇ। ਬਹੁਤ ਵਧੀਆ ਰਿਜ਼ਲਟ ਆਏਗਾ।
ਤਾਂ ਜੀ ਕਿਵੇਂ ਲੱਗ ਰਿਹਾ, ਜਿਵੇਂ ਆਪਾਂ ਗੱਲ ਗੱਲਾਂ ਕਰਦੇ ਹਾਂ, ਜਿਵੇਂ ਹੁਣ ਅਹ, ਮੁੰਡਾ ਬੈਠਾ ਸੀ ਉਰੇ, ਕੋਈ ਫੋਨ ਆਇਆ, ਕਹਿੰਦੇ ਘਨੌਰ ਤਾਂ ਹਾਥੀ ਹਾਥੀ ਹੋਈ ਪਈ, ਬਾਕੀ ਚੱਲ ਰਿਹਾ ਕੰਮ?
ਕੱਲੀ ਘਨੌਰ ਨਹੀਂ, ਪੂਰੇ ਪੰਜਾਬ 'ਚ ਹੀ ਹਾਥੀ ਹਾਥੀ ਹੋਈ ਪਈ ਹੈ।
ਹਾਂਜੀ, ਠੀਕ ਹੈ ਜੀ। ਮਤਲਬ ਅ, ਜਿਹੜੀਆਂ ਪਾਰਟੀ ਦੱਸੀ ਜਾਂਦੀ ਹੈ, ਕੋਈ ਹੋਰ ਪਾਰਟੀ ਆਪਣੇ ਆਪ ਨੂੰ, ਉਹ ਮਤਲਬ ਸਾਰੇ ਲੋਕ ਤੰਗ ਨੇ ਜੀ ਉਹਨਾਂ ਤੋਂ।
ਜਿਹੜੀ ਘਨੌਰ ਲੋਕ ਸਭਾ ਪਟਿਆਲੇ 'ਚ ਪੈਂਦੀ ਹੈ, ਘਨੌਰ, ਸਨੌਰ, ਰਾਜਪੁਰਾ, ਡੇਰਾ ਨਾਭਾ, ਸਮਾਣਾ, ਸ਼ੁਤਰਾਣਾ, ਇਸ ਲੋਕ ਸਭਾ ਪਟਿਆਲੇ ਤੋਂ ਮਹਿਲਾਂ ਵਾਲੇ
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਮਹਿਲਾਂ ਵਾਲੇ ਮੁੱਖ ਮੰਤਰੀ ਵੀ ਰਹੇ ਦਸ ਸਾਲ ਔਰ ਵੀਹ ਸਾਲ ਲਗਾਤਾਰ ਪਰ ਉਹ ਲੋਕ ਸਭਾ ਪਟਿਆਲੇ ਦੀ ਨੁਮਾਇੰਦਗੀ ਲਈ ਉਹਨਾਂ ਨੇ ਚਾਰ ਵਾਰ ਲਗਾਤਾਰ ਮੈਂਬਰ ਪਾਰਲੀਮੈਂਟ ਬਣੇ, ਵਿਦੇਸ਼ ਮੰਤਰੀ ਵੀ ਰਹੇ, ਪਰ ਜਿਹੜਾ ਲੋਕਾਂ ਨਾਲ ਵਾਅਦਾ ਕੀਤਾ ਸੀ, ਇੱਕ ਵੀ ਵੱਡਾ ਪ੍ਰੋਜੈਕਟ ਨਹੀਂ ਲੈ ਕੇ ਆਏ ਪਟਿਆਲੇ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਨਾ ਕਦੇ ਸਕਾਲਰਸ਼ਿਪ ਦੀ ਆਵਾਜ਼ ਉਠਾਈ, ਨਾ ਮਜ਼ਦੂਰ ਦੀ ਦਿਹਾੜੀ ਦੀ ਉਠਾਈ, ਨਾ ਕਿਸਾਨਾਂ ਦੀ ਮੰਗ ਨੂੰ ਲੈ ਕੇ ਕੋਈ ਆਵਾਜ਼ ਉਠਾਈ ਕਿਸੇ ਤਰ੍ਹਾਂ ਦੀ। ਵੀਹ ਸਾਲ ਦੇ ਵਿੱਚ ਪਰਨੀਤ ਕੌਰ ਇੱਕ ਵੀਡੀਓ ਡਿਕਲੇਅਰ ਕਰ ਦੇਵੇ, ਉਹਨੇ ਹੁਣ ਤੱਕ ਕੋਈ ਵੀ ਇਹਨਾਂ ਗਰੀਬਾਂ ਦੇ ਹੱਕ ਵਿੱਚ, ਸਕਾਲਰਸ਼ਿਪ ਦੇ ਰਾਖਵਾਂ ਕਰਨ ਦੇ ਹੱਕ ਵਿੱਚ ਕੋਈ ਆਵਾਜ਼ ਨਹੀਂ ਉਠਾਈ।
ਆਇਆ, ਨਦੀ ਦਾ ਪ੍ਰੋਜੈਕਟ ਲੈ ਕੇ ਆਇਆ, ਲਾ ਯੂਨੀਵਰਸਿਟੀ ਅਸੀਂ ਲੈ ਕੇ ਆਏ।
ਬੱਸ ਦਾ ਪ੍ਰੋਜੈਕਟ ਲੈ, ਬੱਸ ਸਟੈਂਡ ਦਾ ਪ੍ਰੋਜੈਕਟ ਲੈ ਕੇ, ਜਿਹੜਾ ਪਹਿਲਾ ਬੱਸ ਸਟੈਂਡ ਸੀ ਬਹੁਤ ਸੋਹਣਾ ਸੀ। ਗਿਆ।
ਠੀਕ ਹੈ ਜੀ।
ਮੁੱਖ ਮੰਤਰੀ ਕੈਪਟਨ ਅਮਰਿੰਦਰ ਨੇ ਉਹਦਾ ਨੀਂਹ ਪੱਥਰ ਰੱਖਤਾ, ਔਰ ਭਗਵੰਤ ਮਾਨ ਕਹਿੰਦਾ ਮੈਂ ਬਣਾਇਆ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਕਹਿੰਦਾ ਜੀ ਇਹ ਪ- ਕੈਨੇਡਾ ਤੋਂ ਲਿਆਂਦਿਆ ਕਿ ਜੀ ਬੜਾ ਉਹ ਵਧੀਆ ਕੀਤਾ, ਪਰ ਪਟਿਆਲਾ ਉੱਥੇ ਹਜ਼ਾਰਾਂ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਰੋਟੀ ਪਾਲ ਕੇ ਦਿੰਦੇ ਸੀ, ਅੱਜ ਉਹਨਾਂ ਦਾ ਰੁਜ਼ਗਾਰ ਖਤਮ ਹੋ ਗਿਆ।
ਠੀਕ ਹੈ।
ਤਾਂ ਲੋਕ ਤਾਂ ਗਾਲਾਂ ਕੱਢਦੇ ਆ।
ਕਿਉਂਕਿ ਬੱਸ ਸਟੈਂਡ ਦੇ ਨਜ਼ਦੀਕ ਜੇ ਦੇਖਿਆ ਜਾਵੇ ਤਾਂ ਗਰੀਬ ਪਰਿਵਾਰ ਬਹੁਤ ਰਹਿੰਦੇ ਸੀ।
ਬਹੁਤ ਜ਼ਿਆਦਾ ਗਰੀਬ ਪਰਿਵਾਰ ਹੈ। ਕਚਹਿਰੀਆਂ ਨੇੜੇ ਸੀ, ਗੁ- ਗੁਰੂ ਘਰ ਦੁਖਨਿਵਾਰਨ ਸਾਹਿਬ ਨੇੜੇ ਸੀ, ਕਾਲੀ ਮਾਤਾ ਦਾ ਮੰਦਿਰ ਨੇੜੇ ਸੀ, ਸਰਕਾਰੀ ਹਸਪਤਾਲ ਨੇੜੇ ਸੀ, ਕਚਹਿਰੀਆਂ ਨੇੜੇ ਸੀ, ਸਟੇਸ਼ਨ ਥੋੜਾ ਲੈ ਲੈਂਦਾ।
ਠੀਕ ਹੈ ਜੀ।
ਲੋਕ ਤਾਂ ਬੜੇ ਦੁਖੀ ਹੋਏ।
ਦੋ ਹਸਪੀਟਲ ਵੀ ਨੇੜੇ ਆਉਂਦੇ ਨੇ, ਮਾਤਾ ਕੌਸ਼ੱਲਿਆ ਤੇ ਟੀਬੀ ਹਸਪੀਟਲ ਵੀ ਨੇੜੇ।
ਹਾਂਜੀ ਹਾਂ, ਸਰਕਾਰੀ ਹਸਪਤਾਲ ਮੈਂ ਉਹੀ ਕਹਿ ਰਿਹਾ,
ਮਤਲਬ ਉਹ ਗਰੀਬਾਂ ਤੋਂ ਐ ਲਾ ਲਈਏ ਵੀ ਗਰੀਬਾਂ ਨੂੰ ਦੇਣਾ ਕਿਸੇ ਖੋਹ ਲਿਆ।
ਖੋਲ੍ਹਿਆ ਜੀ।
ਅੱਛਾ,
ਜਿਹੜਾ ਇਹਨਾਂ ਰੁਜ਼ਗਾਰ ਦੇਣਾ ਸੀ, ਜਿਹੜਾ ਇੱਥੇ ਮਾੜਾ ਮੋਟਾ ਚੱਲਦਾ ਸੀ, ਉਹ ਰੁਜ਼ਗਾਰ।
ਠੀਕ ਹੈ। DDS News ਤੋਂ ਜ਼ਿਲ੍ਹਾ ਇੰਚਾਰਜ ਪਟਿਆਲਾ, ਸਾਡੇ ਨਾਲ ਮੱਘਰ ਸਿੰਘ ਪੰਸੂਆ ਜੀ ਅੱਜ ਮੌਕੇ ਤੇ ਮੌਜੂਦ ਨੇ, ਜੋ ਕਿ ਦਿਹਾਤੀ ਪਟਿਆਲਾ ਇੰਚਾਰਜ ਲੱਗੇ ਹੋਏ ਨੇ ਅ, ਬਹੁਜਨ ਸਮਾਜ ਪਾਰਟੀ। ਮੱਘਰ ਜੀ, ਨਮਸਕਾਰ।
ਨਮਸਕਾਰ ਜੀ।
ਵੋਟਾਂ ਆ ਗਈਆਂ ਜੀ।
ਹਾਂਜੀ, ਵੋਟਾਂ ਦਾ ਬਹੁਤ ਵਧੀਆ ਚੱਲ।
ਤੁਸੀਂ ਪਹਿਲਾਂ ਵੀ ਅ, ਬਹੁਤ ਲੰਬਾ ਸਮਾਂ ਹੋ ਗਿਆ ਪਾਰਟੀ ਨਾਲ ਜੁੜੇ ਨੂੰ, ਬਹੁਤ ਲੰਬੇ ਸਮੇਂ ਤੋਂ ਤੁਸੀਂ ਸੇਵਾ ਕਰ ਰਹੇ ਹੋ, ਹੁਣ ਇੰਚਾਰਜ ਵੀ ਲੱਗੇ ਹੋਏ ਦਿਹਾਤੀ ਦੇ।
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਇਹ ਜਿਹੜੀਆਂ ਲੋਕ ਸਭਾ ਦੀਆਂ ਉਮੀਦਵਾਰ ਤੁਹਾਡੇ ਜਗਜੀਤ ਸਿੰਘ ਛੜਬੜ ਜੀ ਖੜੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਿੰਦੇ ਆ ਜੀ ਅਸੀਂ ਤਾਂ ਵੀ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਪਟਿਆਲੇ ਤੋਂ ਜਿੱਤੂਗਾ।
ਠੀਕ ਠੀਕ ਹੈ ਜੀ।
ਨੇ ਇਹ ਠੱਗ ਆਏ ਨੇ ਉਰੇ।
ਠੀਕ ਹੈ ਜੀ।
ਜਿਹੜਾ ਝਾੜੂ ਵਾਲਾ ਆਇਆ ਸੀ, ਇਹ ਵੀ ਠੱਗ, ਕਿਉਂਕਿ ਬੀਬੀਆਂ ਨੂੰ ਕਿਹਾ ਸੀ ਵੀ ਹਰ ਇੱਕ ਹਫ਼ਤੇ ਨਾ ਹਰ ਇੱਕ ਮਹੀਨੇ ਤੁਹਾਨੂੰ ਹਜ਼ਾਰ ਰੁਪਈਆ ਆਊਗਾ।
ਠੀਕ ਹੈ। ਠੀਕ ਹੈ ਜੀ।
ਇਹਨਾਂ ਤੋਂ ਸਵਾਲ ਕਰਦੀਆਂ ਨੇ ਬੀਬੀਆਂ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਸਵਾਲ ਕਰ ਵੀਹ ਮਹੀਨੇ ਹੋ ਗਏ ਵੀ ਸਾਡੀ ਤੁਹਾਡੀ ਸਰਕਾਰ ਬਣੀ ਨੂੰ, ਵੀ ਸਾਡੇ ਤੀਹ ਤੀਹ ਹਜ਼ਾਰ ਰੁਪਈਆ ਬਣ ਗਿਆ, ਵੀ ਪਹਿਲਾਂ ਉਹ ਧਰੋ ਤੀਹ ਤੀਹ, ਚਲੋ ਛੱਬੀ ਮਹੀਨੇ, ਵੀ ਸਾਨੂੰ ਪਹਿਲਾਂ ਤੀਹ ਤੀਹ ਹਜ਼ਾਰ ਦਿਓ, ਫਿਰ ਅਗਲੀ ਵੋਟ ਦਾ ਤੁਹਾਡੇ ਨਾਲ ਫਿਰ ਅੱਗੇ ਮਾਰੀ।
ਠੀਕ ਹੈ। ਛੱਬੀ ਛੱਬੀ ਮਹੀਨੇ ਹੋ ਗਏ, ਛੱਬੀ ਮਹੀਨੇ। ਹੂੰ।
ਜਿਹੜਾ ਜਿਹੜੇ ਜੇ ਬੀਜੇਪੀ ਦੀ ਗੱਲ ਕਰੀਏ ਆਪਾਂ, ਤਾਂ ਬੀਜੇਪੀ ਨੇ, ਮੋਦੀ ਨੇ ਬਹੁਤ ਵੱਡਾ ਇੱਕ।
ਖਾਤੇ ਦੇ ਵਿੱਚ ਪੰਦਰਾਂ ਪੰਦਰਾਂ ਲੱਖ ਰੁਪਈਆ ਪਊ।
ਉਹ ਕਹਿੰਦੇ ਵੀ ਉਹਦਾ ਦੇਖਿਆ, ਕਹਿੰਦੇ ਵੀ ਜੁਮਲਾ ਸੀ ਸਾਡਾ।
ਉਹਦਾ ਜੁਮਲਾ ਸੀ।
ਫਿਰ ਇਹਨਾਂ ਦਾ ਵੀ ਜੁਮਲਾ ਹੀ ਹੈ ਕਿਤੇ?
ਇਹਨਾਂ ਦਾ ਹੀ ਜੁਮਲਾ।
ਹੁਣ ਕਾਂਗਰਸ ਕਹੀ ਜਾਂਦੀ ਆ, ਅਸੀਂ ਹਰ ਗਰੀਬ ਨੂੰ ਜੀ ਅਠਾਸੀ ਸੌ ਰੁਪਏ ਮਹੀਨਾ ਦੇਵਾਂਗੇ ਜੀ, ਸਾਲ ਰੁਪਇਆ, ਪਰ ਉਹਨਾਂ ਗਰੀਬ ਜਦ ਤੱਕ ਇਹ ਪਾਰਟੀਆਂ, ਤੁਸੀਂ ਵੀ ਜੁਮਲਾ ਛੱਡੋ ਇੱਕ ਅੱਧਾ।
ਉਹਨਾਂ- ਸਭ ਤੋਂ ਵੱਧ ਸਭ ਤੋਂ ਵੱਧ ਸਰਕਾਰ ਕਾਂਗਰਸ ਨੇ ਸੈਂ-
ਹਾਂਜੀ ਠੀਕ ਹੈ। ਠੀਕ ਹੈ ਜੀ।
ਤੇ ਇਹ ਕਹਿੰਦੇ ਅਸੀਂ ਗਰੀਬ ਗਰੀਬੀ ਚੱਕ ਦਵਾਂਗੇ, ਗਰੀਬੀ ਚੱਕ ਦਾਂਗੇ। ਇੰਦਰਾ ਗਾਂਧੀ ਚੱਕੀ ਗਈ, ਚੱਕੀ ਗਈ।
ਗਰੀਬੀ ਨਹੀਂ ਚੱਕੀ ਗਈ।
ਹੈ ਜੀ।
ਠੀਕ ਹੈ।
ਦੱਸੋ ਇਹ ਕਿੱਧਰ ਨੂੰ ਜਾਂਦੀ ਹੈ?
ਤੁਹਾਡੀ ਪਾਰਟੀ ਨੇ ਕੋਈ ਫਾਰਮੂਲਾ ਲੈ ਕੇ ਆਈ?
ਫਾਰਮੂਲਾ ਸਾਡੀ ਪਾਰਟੀ ਕੋਈ ਫਾਰਮੂਲਾ ਨਹੀਂ ਲੈ ਕੇ
ਵੀ ਜਿਵੇਂ ਉਹ ਵਾਅਦਾ ਕਰਦੇ ਨੇ, ਪਕਾਉਂਦੇ ਆ, ਤੁਸੀਂ ਵੀ ਇੱਕ ਅੱਧਾ ਛੱਡ-
ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ।
ਠੀਕ ਹੈ।
ਜਦੋਂ ਸੱਤਾ 'ਚ ਆ ਜੂਗੀ ਪਾਰਟੀ, ਫਿਰ ਕਰਕੇ ਦਿਖਾਊਗੀ, ਨਾ ਕਿ ਜਿਵੇਂ ਯੂਪੀ 'ਚ ਭੈਣ ਜੀ ਦੀ ਸਰਕਾਰ ਬਣੀ, ਉਹਨਾਂ ਨੇ ਕਰਕੇ ਦਿਖਾਇਆ ਕੰਮ।
ਠੀਕ।
ਜੁਮਲਾ ਨਹੀਂ ਛੱਡ, ਕਲੀਅਰ ਆ ਸਾਡਾ ਜੀ।
ਨਹੀਂ, ਕਈ ਹੁੰਦਾ ਨਾ ਵੋਟਾਂ ਲੈ ਲਈ ਛੱਡ ਦਿੰਦੇ ਨੇ।
ਨਾ, ਹੁਣ ਅਸੀਂ ਪਿੰਡਾਂ 'ਚ ਸਟੇਜ ਲਾਉਂਦੇ ਆ, ਪਿੰਡਾਂ 'ਚ ਬੀਬੀਆਂ ਨੂੰ ਇਕੱਠੀਆਂ ਕਰਕੇ, ਬਜ਼ੁਰਗਾਂ ਨੂੰ, ਵੋਟਰਾਂ ਨੂੰ ਇਕੱਠੇ ਕਰਕੇ ਅਸੀਂ ਕਹਿੰਦੇ ਆ ਵੀ ਅਸੀਂ ਕਿਸੇ ਨੂੰ ਲਾਰਾ, ਮੌਕਾ ਦਿਓ, ਮੌਕਾ ਦੇਣ ਤੋਂ ਬਾਅਦ।
ਠੀਕ ਹੈ ਜੀ। ਠੀਕ ਹੈ। ਪੁਰੀਆ ਨੇ, ਜੋ ਕਿ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਨੇ। ਨਮਸਕਾਰ ਜੀ ਪ੍ਰਧਾਨ ਜੀ। ਗੱਲ ਕਰੀਏ ਤਾਂ ਤੁਸੀਂ ਇੱਕ ਮੈਨੂੰ ਗੱਲ ਦੱਸ ਰਹੇ ਸੀ ਵੀ ਛੇ ਸੌ ਬੰਦੇ ਨੇ ਸਹੁੰ ਖਾ ਲਈ ਵੀ ਅਸੀਂ ਵੋਟ ਨਹੀਂ ਪਾਉਣੀ। ਕਿਹਨੂੰ ਨਹੀਂ ਪਾਉਣੀ?
ਅਸੀਂ ਛੇ ਸੌ ਬੰਦਾ ਹੈ ਜੀ ਪੰਜਾਬ ਦਾ ਰਿਟਾਇਰਡ ਮੁਲਾਜ਼ਮ।
ਠੀਕ ਹੈ ਜੀ।
ਤੇ ਆਮ ਆਦਮੀ ਪਾਰਟੀ ਨੇ ਜਦੋਂ ਇਹ ਬਣੀ ਨਹੀਂ ਸੀ ਸਰਕਾਰ ਇਹਦੀ, ਇਹ ਕੱਲੀਆਂ ਕੱਲੀਆਂ ਜਥੇਬੰਦੀ ਮੀਟਿੰਗਾਂ ਵੀ ਜਾਂਦੀ ਸੀ।
ਠੀਕ ਹੈ ਜੀ। ਠੀਕ ਹੈ।
ਇਹ ਉਹਨਾਂ ਨੂੰ ਕਹਿੰਦੀ ਸੀ ਵੀ ਸਾਡੀ ਸਰਕਾਰ ਲਿਆਓ ਤੇ ਅਸੀਂ ਤੁਹਾਡੀ ਹਰੇ ਪੈਨ ਨਾਲ ਚਲਾ ਕੇ ਕਲਮ ਤੁਹਾਡੀਆਂ ਮੰਗਾਂ ਸਾਰੀਆਂ ਪੂਰੀਆਂ ਕਰਾਂਗੇ।
ਠੀਕ ਹੈ।
ਪਰ ਅੱਜ ਤੱਕ ਇਸ ਸਰਕਾਰ ਨੇ ਕਿਸੇ ਵੀ ਮੁਲਾਜ਼ਮ ਦੀ ਮੰਗ ਨਹੀਂ ਮੰਨੀ।
ਤੁਸੀਂ ਕਿਹੜੇ ਮਹਿਕਮੇ 'ਚ ਸੀ?
ਸਾਡਾ ਮਹਿਕਮਾ ਵਾਟਰ ਸਪਲਾਈ ਸੈਨੀਟੇਸ਼ਨ।
ਠੀਕ ਹੈ ਜੀ।
ਸੈਨੀਟੇਸ਼ਨ ਨਾਭਾ ਰੋਡ ਤੇ ਹੈ ਜੀ।
ਠੀਕ ਹੈ ਜੀ।
ਤੇ ਹੁਣ ਸਾਡਾ ਸਾਢੇ ਪੰਜ ਸਾਲ ਦਾ ਏਰੀਅਰ ਪਿਆ, ਉਹ ਨੀ ਦਿੱਤਾ।
ਉਹ ਤਾਂ ਕਹਿਣਗੇ ਸਾਨੂੰ ਤਾਂ ਛੱਬੀ ਮਹੀਨੇ ਹੋਏ ਨੇ ਜੀ, ਸਾਢੇ ਪੰਜ ਸਾਲ ਪਹਿਲਾਂ ਹੋਰ ਸੀ ਬੰਦੇ ਪਿੱਛੇ।
ਇਹਨੇ ਵਾਅਦਾ ਕੀਤਾ ਸੀ ਇਹਨਾਂ ਨੇ ਜੀ।
ਅੱਛਾ, ਵਾਅਦਾ ਕੀਤਾ।
ਇਹਨੇ ਵਾਅਦਾ ਕੀਤਾ ਸੀਗਾ।
ਕਿਹਨੇ ਕੀਤਾ ਸੀ ਜੀ?
ਹਾਂਜੀ, ਭਗਵੰਤ ਮਾਨ ਨੇ ਵੀ ਕੀਤਾ ਸੀ ਜੀ।
ਠੀਕ ਹੈ।
ਪ੍ਰਹਲਾਦ ਚੀਮਾ ਨੇ ਵੀ ਕੀਤਾ ਸੀਗਾ ਜੀ ਵੀ ਸਾਡੀ ਸਰਕਾਰ ਬਣਨ ਦੇ ਬਣਨ ਸਾਰ ਹੀ ਅਸੀਂ ਤੁਹਾਡਾ ਏਰੀਆ ਜੋ ਸਾਡੇ ਮੰਗਾਂ ਹੈਗੀਆਂ ਉਹ ਪੂਰੀਆਂ ਕਰਾਂਗੇ।
ਠੀਕ ਹੈ।
ਬਾਕੀ ਡੀਏ ਹੈਗਾ ਸਾਡਾ ਉਹ ਸਾਢੇ ਬਾਰਾਂ ਪਰਸੈਂਟ ਬਾਰਾਂ ਪਰਸੈਂਟ ਉਹ ਵੀ ਨਹੀਂ ਦਿੱਤਾ ਤੇ ਕਿਸੇ ਮੁਲਾਜ਼ਮ ਦੀਆਂ ਮੰਗਾਂ ਨਹੀਂ ਮੰਨੀਆਂ।
ਹੂੰ।
ਇਹ ਮੁਲਾਜ਼ਮ ਵੀ ਤਰ੍ਹਾਂ ਤਰ੍ਹਾਂ ਕਰ ਰਹੇ ਹਨ।
ਠੀਕ ਹੈ। ਤੇ ਉਹਨਾਂ ਨੇ ਫਿਰ ਸਹੁੰ, ਜਿਵੇਂ ਤੁਸੀਂ ਦੱਸ ਰਹੇ, ਕੀ ਦੱਸ ਰਹੇ ਸੀ?
ਹਾਂਜੀ ਤੇ ਸਾਹ ਛੇ ਲੱਖ ਮੁਲਾਜ਼ਮਾਂ ਨੇ ਸਹੁੰ ਖਾਧੀ ਹੈ ਵੀ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਦਿਆਂਗੇ, ਕਿਉਂਕਿ ਇਹ ਝੂਠੀ ਸਰਕਾਰ ਹੈ, ਇਹਦੇ ਵਾਅਦੇ ਕਰਕੇ ਸਾਡੀ ਕੋਈ ਵੀ ਮੰਗ ਨਹੀਂ ਮੰਨੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ, ਨਾਭੇ ਵੀ ਦਫ਼ਤਰ ਖੁੱਲ੍ਹਿਆ ਤੁਹਾਡਾ ਬਹੁਜਨ ਸਮਾਜ ਪਾਰਟੀ ਦਾ?
ਹਾਂਜੀ, ਨਾਭੇ ਜੀ ਅਮਰ ਸਿੰਘ ਟੋਡਰਵਾਲ ਜੀ ਪ੍ਰਿੰਸੀਪਲ ਸਾਹਿਬ ਨੇ ਦਫ਼ਤਰ ਖੋਲ੍ਹਿਆ, ਉਹ ਬਹੁਤ ਵਧੀਆ ਜਗ੍ਹਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਉੱਥੇ ਹਰੇਕ ਆਉਣ ਜਾਣ ਵਾਲਾ ਵੀ ਉੱਥੇ ਬਹਿ ਕੇ ਦੋ ਮਿੰਟ ਗੱਲਬਾਤ ਕਰਕੇ ਜਾਂਦਾ ਹੈ ਤੇ ਬਹੁਜਨ ਸਮਾਜ ਪਾਰਟੀ ਦੇ ਹੱਕ ਵਿੱਚ ਵੋਟ ਦੇਣ ਲਈ ਕਹਿੰਦਾ।
ਠੀਕ ਹੈ, ਠੀਕ। ਤੇ ਹੋਰ ਕੀ ਕਹਿਣਾ ਚਾਹੁੰਦੇ ਹੋ? ਆਉਣ ਲੋ- ਅਹ ਲੋਕ, ਜਨਤਾ ਤੁਹਾਨੂੰ ਦੇਖ ਰਹੀ ਹੈ, ਜਨਤਾ ਸੁਣ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਜਨਤਾ ਸਾਨੂੰ ਦੇਖ ਰਹੀ ਹੈ ਜੀ, ਤੇ ਜਿਹੜੀ ਸਾਡੀ ਬਹੁਜਨ ਸਮਾਜ ਪਾਰਟੀ ਸਰਕਾਰ ਬਣ ਗਈ ਤੇ ਅਸੀਂ ਹਰੇਕ ਦੀਆਂ ਮੰਗਾਂ ਨੂੰ ਪੂਰੀਆਂ ਕਰਾਂਗੇ।
ਠੀਕ ਹੈ। ਉਹਦੇ ਵਾਂਗੂ ਤਾਂ ਨਹੀਂ ਕਰਦੇ ਪੰਜ ਮਿੰਟ ਚ ਐਮਐਸਪੀ, ਉਹ ਬੀਬੀ ਇਹਨਾਂ ਦੀ ਇੱਕ ਐਮਐਲਏ।
ਨਹੀਂ ਨਹੀਂ, ਉਹ ਉਹ ਨਹੀਂ ਜੀ, ਤੇ ਸਾਡੇ ਬਹੁਜਨ ਸਮਾਜ ਪਾਰਟੀ ਕਦੇ ਵੀ ਝੂਠੀ ਝੂਠਾ ਲਾਰਾ ਨਹੀਂ ਲਾਉਂਦੀ। ਇਹ ਜੋ ਕਰੇਗੀ ਉਹੀ, ਜੋ ਕਹੇਗੀ ਉਹੀ ਕਰੇਗੀ।
ਠੀਕ ਹੈ। ਪੰਜਾਬ 'ਚ ਆਪਣੀ ਜਿਹੜੀ, ਸੌਰੀ, ਪੰਜਾਬ 'ਚ ਜਿਹੜੀ ਤੁਹਾਡੀ ਪਾਰਟੀ ਹੈ ਬਹੁਜਨ ਸਮਾਜ ਪਾਰਟੀ, ਉਹਨਾਂ ਦਾ ਇੱਕ ਐਮਐਲਏ ਵੀ ਹੈਗੇ ਨੇ।
ਹਾਂਜੀ, ਐਮ ਐਲ ਏ ਹੈਗੇ ਨਛੱਤਰਪਾਲ ਜੀ, ਉਹ ਬਹੁਤ ਵਧੀਆ ਐਮ ਐਲ ਏ ਆ।
ਹਾਂਜੀ, ਠੀਕ ਹੈ ਜੀ,
ਜਦੋਂ ਵਿਧਾਨ ਸਭਾ ਸੈਸ਼ਨ ਹੁੰਦਾ, ਉਹ ਸਰਕਾਰ ਨੂੰ ਘੇਰਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਘੇਰਦੇ ਆ, ਤੇ ਉਹਨਾਂ ਦੀ ਚੈਨਲ ਤੇ ਵੀ ਕੋਈ ਫੋਟੋ ਨਹੀਂ ਦਿਖਾਈ ਜਾਂਦੀ।
ਠੀਕ ਹੈ ਜੀ, ਠੀਕ ਹੈ। ਮਤਲਬ ਇਹ ਮੀਡੀਆ ਦਾ ਇਹ ਹੈ।
ਹਾਂ ਹਾਂਜੀ, ਤੇ ਮੀਡੀਆ ਸਾਰਾ ਵਿਕਾਊ ਹੈ।
ਅੱਛਾ, ਠੀਕ ਹੈ ਜੀ।
ਵਿਕਾਊ ਹੋਣ ਕਰਕੇ ਸਾਡੇ ਜਿਹੜਾ ਵੀ ਸਾਰਾ ਨਹੀਂ, ਕੁਛ ਤਾਂ ਹੈ ਜੀ।
ਨਹੀਂ, ਸਾਰਾ ਤਾਂ ਨਹੀਂ ਵਿਕਾਊ ਹੁੰਦਾ। ਠੀਕ ਹੈ।
ਹਾਂਜੀ ਹਾਂਜੀ, ਗੋ- ਗੋਦੀ ਗੋਦੀ ਮੀਡੀਆ, ਗੋਦੀ ਮੀਡੀਆ ਜੋ ਹਾਂ ਨਾ ਨਾ ਨਹੀਂ ਦਿਖਾਈ ਜਾਂਦੀ।
ਕਿਹੜਾ ਆ ਉਹ ਦੱਸੋ ਕਿਹੜਾ? ਠੀਕ ਹੈ ਜੀ। ਮਤਲਬ ਉਹਨਾਂ ਦੀ ਫੋਟੋ ਹੀ ਨਹੀਂ ਦਿਖਾਈ ਜਾਂਦੀ ਫਿਰ ਸੈਸ਼ਨ 'ਚ?
ਹਾਂ, ਸਹੀ ਦਿਖਾਈ ਨਹੀਂ ਜਾਂਦੀ। ਉਹ ਜਾਂ ਬੋਲਦੇ ਆ, ਉਹਦੀ ਫੋਟੋ ਨਹੀਂ ਦਿਖਾਈ ਜਾਂਦੀ ਤੇ ਕੈਮਰਾ ਨਹੀਂ ਮਾਰਿਆ ਜਾਂਦਾ ਵੀ ਇਹ ਇਹ ਬੋਲ ਰਹੇ ਆ।
ਠੀਕ ਹੈ, ਠੀਕ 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 ਹੈ।